ਜੀ ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ ਜੀ? ਉਮੀਦ ਆ ਠੀਕ ਠਾਕ ਹੋਵੋਗੇ ਸਾਰੇ। ਤੇ ਅੱਜ ਸਾਡਾ ਹੋ ਗਿਆ ਹੈ ਬਾਬੇ ਦੀ ਕਿਰਪਾ ਨਾਲ ਪਚੱਤਰ ਡੇ challenge ਕੰਪਲੀਟ। ਤੇ ਤੁਹਾਨੂੰ ਦਿਖਾਵਾਂਗੇ ਅੱਜ ਇਹ ਮੁੰਡਿਆਂ 'ਚ ਕੀ ਕੀ ਇੰਪਰੂਵਮੈਂਟ ਆਈ ਹੈ ਪਚੱਤਰ ਦਿਨਾਂ 'ਚ, ਜਿਨ੍ਹਾਂ ਨੇ ਲਗਾਤਾਰ ਪਚੱਤਰ ਦਿਨ ਕੈਂਪ ਲਾਇਆ। ਤੇ ਤੁਹਾਨੂੰ ਅੱਜ ਸਾਰੀ ਡਿਟੇਲ 'ਚ ਦੱਸਾਂਗੇ ਕਿ ਜਿਹੜੇ ਮੁੰਡੇ ਲਗਾਤਾਰ ਪਚੱਤਰ ਦਿਨ ਫੁੱਲ ਮਿਹਨਤ ਲਾਉਣ ਆਏ, ਸਹੀ ਆ, ਤੇ ਉਹਨਾਂ ਦੀ ਬੋਡੀ ਵਿੱਚ ਕੀ ਇੰਪਰੂਵਮੈਂਟ। ਤੇ ਤੁਹਾਨੂੰ ਕੋਈ ਸਭ ਕੁਝ ਪੁੱਛ ਕੇ ਅੱਜ ਦੱਸਾਂਗੇ ਕਿ ਬੱਚਿਆਂ ਨੇ ਕੈਂਪ ਜਿਹੜਾ ਲਾਇਆ ਵਾ, ਕਿ ਕੁਛ ਕਮਾਇਆ ਵੀ ਆ ਕਿ ਜਾਂ ਫਿਰ ਇਦਾਂ ਹੀ, ਸਹੀ ਆ। ਅੱਜ ਤੁਹਾਨੂੰ ਅੱਗੇ ਵੀਡੀਓ ਹੀ ਤੁਹਾਨੂੰ ਸਾਰਾ ਵਿਖਾਉਂਦੇ ਆ, ਠੀਕ ਆ ਜੀ। ਲਓ ਜੀ, ਤੁਸੀਂ ਦੇਖ ਸਕਦੇ ਆ ਸਾਡਾ ਹੋ ਗਿਆ ਪੰਜ ਵੀਹ ਦਾ ਟਾਈਮ ਤੇ ਬੱਚੇ ਦੇਖ ਸਕਦੇ ਆ ਤੁਸੀਂ ਲੱਗੇ ਹੋਏ ਆ ਮਿਹਨਤ ਕਰਾਉਣ। ਤੇ ਇਹ ਜਿਹੜੇ ਆਏ ਆ ਸਾਰੇ ਬੱਚੇ ਲਗਾਤਾਰ ਪਚੱਤਰ ਦਿਨ ਫੁੱਲ ਮਿਹਨਤ ਲਾਈ ਇਹਨਾਂ ਵੀਰਾਂ ਨੇ, ਪਚੱਤਰ ਡੇ Hard challenge, ਸਹੀ ਹੈ ਜੀ। ਤੇ ਕੱਲੇ ਕੱਲੇ ਬੱਚੇ ਨੂੰ ਅੱਜ ਤੁਹਾਨੂੰ ਪੁੱਛ ਕੇ ਦੱਸਾਂਗੇ ਕੀ ਹਿਸਾਬ ਕਿਤਾਬ ਆ, ਸਹੀ ਆ। ਪਹਿਲੀਆਂ ਐਕਸਰਸਾਈਜ਼ਾਂ ਚੱਲਣ ਦੀਆਂ, ਵਾਰਮ ਅਪ ਮੁੰਡੇ ਲਾਉਂਦੇ ਆ, ਸਹੀ ਆ। ਵਾਰਮ ਅਪ ਤੋਂ ਬਾਅਦ ਤੁਹਾਨੂੰ ਦੱਸਦੇ ਆ ਕਿ ਅੱਗੇ ਕੀ ਲਵਾਇਆ ਜਾਊਗਾ, ਸਹੀ ਆ। ਤੇ ਵੀਡੀਓ ਨੂੰ ਪੂਰਾ ਦੇਖਿਆ ਕਰੋ ਜੋ ਵੀ ਅਸੀਂ ਬਣਾਉਂਦੇ ਆ, ਠੀਕ ਆ, ਤਾਂ ਜੋ ਸਾਨੂੰ ਵੀ ਐਪਰੀਸ਼ੀਏਸ਼ਨ ਮਿਲ ਸਕੇ, ਸਹੀ ਆ ਜੀ। ਠੀਕ ਆ ਜੀ, ਦੇਖ ਸਕਦੇ ਆ ਤੁਸੀਂ ਮੁੰਡੇ ਲੱਗੇ ਹੋਏ ਆ ਮਿਹਨਤ ਕਰਨ। ਲਓ ਜੀ, ਕਰੋ ਚੈੱਕ, ਨਿੱਕੇ ਨਿੱਕੇ ਨਿਆਣੇ ਸਾਢੇ ਪੰਜ ਵਜੇ ਉੱਠ ਕੇ ਗਰਾਊਂਡ 'ਚ। ਲਓ ਜੀ, ਲਾਗੇ ਲਿਆ ਹੁਣ ਥੋੜੀ। ਲਓ ਜੀ, ਅੱਜ ਕੈਂਪ ਦੇ ਹੋ ਗਏ ਆ ਪਚੱਤਰ ਦਿਨ ਪੂਰੇ ਤੇ ਮੁੰਡਿਆਂ ਨੇ ਮਿਹਨਤ ਬਹੁਤ ਵਧੀਆ ਲਾਈ ਆ ਪਚੱਤਰ ਦਿਨਾਂ 'ਚ। ਤੁਸੀਂ ਰਿਜ਼ਲਟ ਦੇਖ ਹੀ ਸਕਦੇ ਆ ਕਿ ਸਾਡੇ ਵਲੌਗ 'ਚ ਕਿੱਦਾਂ ਮੁੰਡਿਆਂ ਨੇ ਮੈਚ ਵੀ ਕਰਾਏ ਆ ਤੇ ਕਿੰਨੇ ਵਧੀਆ ਫਿੱਟ ਹੋ ਗਏ। ਪਹਿਲਾਂ ਠੀਕ ਸੀਗੇ ਮੁੰਡੇ ਤੇ ਹੁਣ ਕੋਈ ਸਾਹਿਬ ਦੱਸੋ ਕਿੱਦਾਂ ਆਉਂਦੇ ਪਟਾਕੇ ਕਿ ਨਹੀਂ ਹੁਣ?
ਬਹੁਤ ਵਧੀਆ। ਮੈਂ ਕਿਹਾ ਪਟਾਕੇ ਪਾਉਂਦੇ ਜੀ।
ਹਾਂਜੀ ਦੱਸੋ, ਹੋਏ ਫਿੱਟ ਕਿ ਨਹੀਂ ਅੱਗੇ ਨਾਲੋਂ? ਹਾਂਜੀ। ਆਉਂਦੇ ਪਟਾਕੇ ਕਿ ਨਹੀਂ ਹੁਣ? ਹਾਂਜੀ। ਜਕਾਰਾ ਲਾਓ ਫੇਰ ਇੱਕ ਹੁਣ। ਠੀਕ ਹੈ ਜੀ, ਠੀਕ ਹੈ ਜੀ। ਚਲੋ ਹੁਣ ਸਾਡਾ ਹੋ ਗਿਆ ਮਿਹਨਤ ਦਾ ਟਾਈਮ ਤੇ ਚਲੋ ਫੇ ਹੋ ਜਾਓ ਕੰਮ ਸਟਾਰਟ।
ਕੱਲ
ਲਓ ਜੀ, ਦਿਨ ਬ ਦਿਨ ਬਾਬੇ ਦੀ ਕਿਰਪਾ ਗਰਾਊਂਡ ਤੇ ਵਧ ਰਹੀ ਹੈ ਜੀ। ਦੇਖ ਸਕਦੇ ਤੁਸੀਂ ਕਿੰਨੇ ਨਿੱਕੇ ਨਿੱਕੇ ਗੱਭਰੂ, ਜਿਸ ਤਰ੍ਹਾਂ ਦਲਜੀਤ ਕੰਗ ਹੁਣੀ ਬੂਟੇ ਲਾ ਰਹੇ ਆ, ਹੌਲੀ ਹੌਲੀ ਉਹਨਾਂ ਨੇ ਫਲ ਦੇਣਾ ਤੇ ਇਦਾਂ ਹੀ ਇਹਨਾਂ ਬੱਚਿਆਂ ਨੇ ਫਲ ਦੇਣਾ। ਤੁਸੀਂ ਦੇਖ ਸਕਦੇ ਆ ਜੀ, ਅੱਜ ਇਹਨਾਂ ਬੱਚਿਆਂ ਨੂੰ ਪਚੱਤਰ ਦਿਨ ਹੋ ਗਏ ਆ ਮਿਹਨਤ ਲਾਉਂਦਿਆਂ ਨੂੰ। ਤੁਸੀਂ ਦੇਖ ਸਕਦੇ ਗਰਾਊਂਡ 'ਚ ਕਿੰਨੀ ਰੌਣਕ ਆ। ਇਹਨਾਂ ਨੂੰ ਇੰਨਾ ਕੁ ਹੁਣ ਚਸਕਾ ਪੈ ਗਿਆ ਵਾ ਮਿਹਨਤ ਦਾ, ਇਹ ਟਾਈਮ ਨਾਲ ਹੀ ਆ ਜਾਂਦੇ ਆ ਜੀ। ਕਈ ਵੇਲੇ ਤਾਂ ਸਾਡੇ ਕੋਚ ਸਾਹਿਬ ਨਹੀਂ ਆਏ ਹੁੰਦੇ, ਇਹ ਪਹਿਲਾਂ ਆ ਕੇ ਬਹਿ ਜਾਂਦੇ ਆ, ਸਹੀ ਆ ਜੀ। ਦੇਖ ਸਕਦੇ ਤੁਸੀਂ। ਭਾਜੀ ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ?
ਗੁੱਡ ਮਾਰਨਿੰਗ ਜੀ। ਹਾਂਜੀ, ਠੀਕ ਹੈ ਜੀ।
ਤੁਸੀਂ ਬੰਦੇ ਵਧਾਈ ਜਾਂਦੇ, ਵੇਖ ਲਓ ਹੁਣ ਬਾਬੇ ਦੀ ਕਿਰਪਾ ਨਾਲ ਲੱਗ ਗਈਆਂ ਰੌਣਕਾਂ ਫੇ ਹੈਂ।
ਮੈਂ ਕਿਹਾ ਰੱਬ ਦੀ ਕਿਰਪਾ ਚਾਹੀਦੇ ਹੋਰ। ਮੈਂ ਕਿਹਾ ਹੋਰ ਹੋਰ ਇਹ ਤੋਂ ਵੀ ਜ਼ਿਆਦੇ ਆਉਣ ਮੈਂ ਕਹਿੰਦਾ।
ਦੇਖੋ ਜੀ, ਵਧੀਆ ਵਧੀਆ ਗਰਾਊਂਡ ਭਰ ਜਾਵੇ ਨਾ, ਗਰਾਊਂਡ ਹੋਰ ਲੈਣੀ ਪਵੇ ਇੱਕ, ਸਹੀ ਆ, ਸਹੀ ਹੈ।
ਹੋਰ ਹੋਰ ਮੈਂ ਕਿਹਾ ਮਜ਼ਾ ਹੀ ਉਦੋਂ ਆਉਂਦਾ ਜਦੋਂ ਬੰਦੇ ਜ਼ਿਆਦੇ ਹੋਣ।
ਚਲੋ ਹਾਂਜੀ ਹਾਂਜੀ, ਦੂਜੇ ਪਿੰਡਾਂ ਤੋਂ ਕਾਫੀ ਆਉਣ ਲੱਗ ਪਏ ਆ ਨਾ ਮੁੰਡੇ,
ਹੂੰ। ਹਾਂਜੀ ਹਾਂਜੀ, ਲੋਹੀਆਂ ਤੋਂ, ਵੱਖਰੇ ਵੱਖਰੇ ਪਿੰਡਾਂ ਚੋਂ।
ਸਹੀ ਹੈ, ਸਹੀ ਹੈ ਜੀ। ਸਾਡੇ ਪਿੰਡ ਵਾਲੇ ਚੋਬਰ ਵੀ ਵੇਖ ਲਓ ਤੁਸੀਂ, ਆਓ ਵੱਖਰੇ ਵੱਖਰੇ ਪਿੰਡਾਂ ਤੋਂ।
ਹਾਂ, ਆ ਦੋ ਦਿਨ ਹੋ ਗਏ
ਦੋ ਦਿਨ ਲਗਾਤਾਰ ਭਰਾ ਨੇ ਕੰਪਲੀਟ ਕਰਤੇ ਅੱਜ।
ਮੈਂ ਕੱਲ ਦਾ ਅੱਗੇ ਕਰੀ
ਇਹ ਇਹ ਦੋ ਦਿਨ ਜਿਹੜੇ ਲਾਏ ਨਾ ਪਝੱਤਰ ਵਰਗੇ ਹੀ ਆ ਇਹਦੇ। ਦੇਖ ਲਓ ਜੀ, ਜਿੱਧਰ ਵੀ ਕੈਮਰਾ ਘੁਮਾਈਏ ਤੁਹਾਨੂੰ ਬੰਦੇ ਹੀ ਬੰਦੇ ਦਿਖਣੇ ਅੱਜ। ਲੱਗਦਾ ਭਾਜੀ ਗਰਾਊਂਡ ਹੋਰ ਲੈਣੀ ਪੈਣੀ ਇਦਾਂ ਕਹੀ ਜਾਵੇ। ਇਹ ਤੈਨੂੰ ਪਝੱਤਰ ਦਿਨ ਹੋ ਗਏ ਲਗਾਤਾਰ ਕੈਂਪ 'ਚ ਆਉਂਦਿਆਂ ਨੂੰ, ਤੇ ਤੁਸੀਂ ਕੀ ਇੰਪਰੂਵਮੈਂਟ ਆਈ ਤੁਹਾਡੇ 'ਚ?
ਹੂੰ। ਮੇਰੇ ਚ ਬਹੁਤ ਵੱਡੀ।
ਬਹੁਤ ਵੱਡੀ ਇੰਪਰੂਵਮੈਂਟ। ਕੀ ਵੱਡੀ ਆਈ? ਕੀ ਪਹਿਲਾਂ ਤੈਨੂੰ ਸਾਹ ਚੜਦਾ ਹੁੰਦਾ ਸੀ?
ਆਹੋ।
ਕਿੰਨਾ ਕੁ?
ਬਹੁਤ ਜ਼ਿਆਦਾ।
ਤੇ ਹੁਣ?
ਹੁਣ ਥੋੜਾ ਜਿਹਾ।
ਦਾਦੂ ਆਏ ਆ ਖੇ?
ਆਹੋ।
ਅੱਛਾ, ਖੁਰਾਕ ਖਾ ਕੇ ਹੋਇਆ ਤਗੜਾ। ਸਹੀ ਆ। ਤੇ ਚ ਕੀ ਆਈ ਓਏ?
ਕੀ?
ਪਝੱਤਰ ਦਿਨਾਂ ਬਾਅਦ ਕੀ ਚੇ- ਆਇਆ ਵਾ ਚੇਂਜ, ਕੀ ਆਇਆ ਤੇਰੇ 'ਚ?
ਮੇਰੇ ਚ ਬਹੁਤ।
ਬ੍ਰਹਮੀ ਦੇ ਪਹਿਲਾਂ ਇੱਕ ਗਲਾਸ ਪੀਂਦਾ ਸੀ ਤੇ ਹੁਣ ਇਹ ਦਸ ਪੀਣ ਲੱਗ ਪਿਆ ਵਾ, ਹਨਾ? ਆਹ ਵੇਖ ਲਓ ਜੀ, ਨਿੱਕੇ ਨਿੱਕੇ ਗੱਭਰੂ, ਪਝੱਤਰ ਦਿਨ ਪੂਰੇ ਹੋ ਗਏ ਇਹਨਾਂ ਦੇ ਸਾਰਿਆਂ ਦੇ। ਦੇਖ ਲਓ ਜੋਬਰ ਗਏ ਨਹੀਂ, ਤੇਰੇ ਤੇ ਨਹੀਂ ਪਝੱਤਰ ਹੋਏ ਕਿ ਹੋ ਗਏ ਆ? ਬਸ ਤੂੰ ਵਿਹਲਾ ਹੀ ਆ। ਜੋ ਤੇਰੇ ਹੋਏ ਆ ਪਝੱਤਰ ਦਿਨ ਪੂਰੇ। ਜੋਤੇ ਹੋਏ ਕਿ ਨਹੀਂ ਪਝੱਤਰ ਦਿਨ ਪੂਰੇ? ਹੈਂ? ਆ ਜੋਤੇ ਦੇ ਪਝੱਤਰ ਦਿਨ ਪੂਰੇ ਹੋ ਗਏ ਆ ਤੇ ਜੋਤੇ ਦੀ ਗੇਮ 'ਚ ਚੇਂਜ ਆਇਆ ਕਿ ਨਹੀਂ? ਜੋਤਿਆ ਉਹ ਬੋਲਦਾ ਨੇਗਾ, ਖੇਡਣ ਆਇਆ ਕਿ ਨਹੀਂ ਅੱਗੇ ਨਾਲ? ਕੀ ਬੋਲ ਕੇ ਦੱਸ। ਹੈਂ? ਥਾਪੀਆਂ ਤਾਂ ਬੜੀਆਂ ਮਾਰਦਾ ਹੁੰਨਾ, ਕੀ ਹੋਇਆ ਅੱਜ ਗੱਲ ਹੀ ਨਹੀਂ ਆਉਂਦੀ ਗੀ ਹੁਣ?
ਭਾਈ ਲਾਲਾ ਕਹਿੰਦਾ ਚਾਹ ਕਿੱਥੇ ਪਈ? ਮੈਂ ਕਿਹਾ ਉਹ ਉੱਥੋਂ ਕੱਪ ਲੈ ਕੇ ਪੀ ਲਾ। ਇਹ ਕਹਿੰਦਾ ਭਾਈ ਨੇ ਦੂਰੀ ਵਾਰ ਮ- ਪੀਣੀ। ਮੈਂ ਕਿਹਾ ਭਾਈ ਇੱਕ ਵਾਰ ਪੀਂਦਾ ਵਾ।
ਭਾਈ ਦੋਹਰੀ ਵਾਰ ਪੀਨੇ ਨਾ ਹੁਣ।
ਮੈਂ ਇਦਾਂ ਹੀ ਕਿਹਾ।
ਕੱਲ ਤੋਂ ਕਾਫੀ ਲੈ ਕੇ ਆਇਆ ਭਾਈ ਲਈ।
ਠੀਕ ਆ।
ਆਪਾਂ ਅੱਜ ਦੇਖੀ, ਅੱਜ ਰਸਗੁੱਲੇ ਕੱਢਦਾ।
ਹੋ ਵੀ ਹਾਈ ਹੁਣ।
ਜਿਹੜੇ ਕੱਲ ਆਏ ਨਹੀਂ, ਕੱਢ ਦੋ ਰਸਗੁੱਲੇ ਸਾਰਿਆਂ ਦੇ।
ਕਿਉਂ?
ਕੱਲ ਮੈਂ ਕੋਈ ਰਾਤ ਨਹੀਂ।
ਹੋਰ ਤੂੰ ਛੱਡਿਆ ਕੀ ਆ?
ਉਹ ਕੱਢਣੇ ਅੱਜ।
ਪੇਸਟੀਆਂ ਵਾਲੀ ਗੱਲ ਦੱਸਾਂ ਫੇ? ਦੱਸ ਦੇ ਕੀ ਦੱਸ ਦੇ ਵੇ।
ਵਾਹ।
ਦੱਸ।
ਰਸਗੁੱਲੇ ਵਰਗਾ ਲੱਗਦਾ ਮੈਂ।
ਓਏ, ਪੇਸਟੀਆਂ ਦੀ ਗੱਲ ਦੱਸਾਂ ਫੇ? ਨਹੀਂ ਅਸੀਂ ਕੋਚ ਰੱਖਣਾ ਤੈਨੂੰ, ਵਿਚਾਲੇ ਜੇ ਖੜ ਜਾਨਾ ਰੋਜ਼ ਆ ਕੇ। ਹੈਂ?
ਹਾਂ।
ਐਦਾਂ ਤੇ ਨਹੀਂ ਤੈਨੂੰ ਕੋਚ ਰੱਖਣਾ।
ਭਾਜੀ ਹੈਗਾ ਓਏ।
ਲਾਲੇ, ਤੈਨੂੰ ਕਿੱਦਾਂ ਲੱਗਾ ਕਿ ਦਸ ਨਿਆਣੇ ਪਝੱਤਰ ਦਿਨ ਪੂਰੇ ਕੀਤੇ ਕਿੱਦਾਂ?
ਔਰੇ ਔਰੇ ਹੀ ਆ ਨਿਆਣੇ ਜਵਾਕ ਭਰਾਵਾ, ਔਰੇ ਹੀ ਆ ਭਾਜੀ। ਬੁਗਲੇ ਹੋਣੀ ਹੋ ਗਏ, ਗੋਰੀ ਹੋਣੀ ਹੋ ਗਏ, ਸਹਿਜ ਕੋਟੀ ਮੰਗਲ ਦਾ ਤਾਊ ਜੀ ਵੀ ਆਉਂਦੇ ਆ ਇੱਥੇ ਰੋਜ਼ ਮਿਹਨਤ ਕਰਾਉਣ।
ਮਾਰਦੇ ਪੁੱਠੀਆਂ। ਹਾਂ।
ਬਹੁਤ ਵਧੀਆ ਵਾ ਭਾਈ, ਪਝੱਤਰ ਦਿਨ ਪੂਰੇ ਹੋ ਗਏ ਆ, ਸੌ ਦਿਨ ਪੂਰਾ ਕਰਨਾ ਵਾ।
ਸੌ ਦਿਨ ਤੋਂ ਉੱਤੇ ਜਾਣਾ ਆਪਾਂ।
ਮੁੜ ਕੇ ਕੈਂਪ ਬੰਦ ਕਰ ਦੇਣਾ ਵਾ।
ਬਾਈ ਭਾਜੀ ਨਹੀਂ ਨਹੀਂ, ਕੈਂਪ ਨਹੀਂ ਬੰਦ ਹੋਣ ਦਿੰਦੇ ਹੁਣ।
ਭਾਜੀ।
ਭਾਜੀ ਆ ਸੁਣਿਓ ਲਾਲਾ ਕੈਂਪ
ਸੌ ਦਿਨ ਪੂਰਾ ਕਰਕੇ ਮੁੜ ਕੇ ਕੈਂਪ ਬੰਦ ਕਰ ਦੇਣਾ।
ਨਹੀਂ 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 ਭਾਜੀ, ਸੌ ਦਿਨ ਤੋਂ ਉੱਤੇ ਚੱਲੂ ਕੰਮ, ਹੁਣ ਨਹੀਂ ਬੰਦ ਹੋਣ, ਹੁਣ ਨਹੀਂ ਬੰਦ ਭਾਜੀ। ਹੁਣ ਸਿਆਲ ਆ ਕੇ ਪਤਾ ਉੱਠਣਾ ਪੈਣਾ ਵਾ।
ਭਾਜੀ ਹੁਣ ਚੱਲਣਾ ਹੀ ਆ, ਮੇਰਾ ਦੋਸਤ ਧੂਤਾ ਆਉਂਦਾ ਪਿੰਡ ਜਮਸ਼ੇਰ ਤੋਂ ਸਪੈਸ਼ਲ ਉੱਠ ਕੇ ਮਿਹਨਤ ਕਰਨ।
ਹਾਂ। ਆਹ ਵੇਖ ਲਈ ਮੁੰਡਾ।
ਸਾਨੂੰ ਤਾਂ ਹੁਣ ਆਉਣਾ ਹੀ ਪੈਣਾ ਵਾ।
ਮੁੰਡੇ ਫਿੱਟ ਕਰਤੇ ਆ ਕੋਈ ਸਾਹਿਬ ਨੇ, ਵੇਖ ਲਓ।
ਆ ਸਾਡੇ ਬੁਗਲੇ ਹੋਣੇ ਦੀਆਂ ਵੱਖੀਆਂ ਹੀ ਅੰਦਰ ਚਲੇ ਗਈਆਂ।
ਆਹ ਵੇਖ ਲਓ ਜੀ, ਮ- ਮਸਲੀ ਕਰਤੇ ਆ ਕੋਈ ਸਾਹਿਬ ਨੇ ਬੰਦੇ, ਵੇਖ ਲਓ। ਇਹ ਤੇ ਬਹੁਤ ਫੈਟ ਹੁੰਦੀ ਸੀ ਪਹਿਲਾਂ।
ਭਾਜੀ ਬਦਾਮ ਦਿੱਤੇ ਸੀ।
ਪੀਟ ਮਸਲ
ਜਿਹਨੂੰ ਦਿਖਾਉਣ ਡਿਆ ਆ।
ਇਹਨੂੰ ਬਦਾਮ ਦਿੱਤੇ।
ਉਹ ਵੀ ਭਾਜੀ ਲੱਗਾ ਹੀ ਪਵਾਉਣ ਆਠਾ ਤੇ ਲਾਲੇ ਨੇ ਕਰਤਾ ਸ਼ੁਰੂ ਕੰਮ। ਪਝੱਤਰਵਾਂ ਦਿਨ ਵਾ, ਪੂਰਾ ਹਾਰਡ ਚੈਲੰਜ ਮੁੰਡਿਆਂ ਨੇ ਪੂਰਾ ਕਰ ਛੱਡਿਆ ਜੀ, ਖਿੱਚ ਗਏ। ਲਾਲੇ ਤੇਰੇ ਬੰਦੇ ਘੱਟ ਆ।
ਸਾਰੀਆਂ ਤੇਰੀਆਂ ਹੀ ਟੀਮਾਂ ਵਾ, ਇਹ ਲਾਲੇ ਵੱਲੋਂ ਹੀ ਫਿੱਟ ਕੀਤੇ ਗਏ ਗੱਭਰੂ ਆ।
ਤੂੰ ਤਾਂ ਵੀ ਮੇਰਾ ਯਾਰ ਆਇਆ ਵਾ।
ਤੂੰ ਤਾਂ ਵੀ ਯਾਰ ਇਹਦਾ ਮੈਂ ਛਡਾਉਣਾ ਨਹੀਂ, ਵੇਖ ਲਾ ਤੂੰ ਤਾਂ ਔਰਾ ਹੀ ਆ, ਬੰਦੇ ਤੂਤੇ ਨਾ ਔਰੇ ਹੀ ਆ, ਵੇਖ ਲਾ ਫੇਰ ਨਾ ਕੀ ਨੁਕਸਾਨ ਕਰਤਾ ਤੂਤੇ ਨੇ। ਲਓ ਜੀ, ਇਹ ਆਪਣਾ ਦੂਜਾ ਗਰੁੱਪ ਦੇ ਅੱਜ ਮਾਲਕ ਦੀ ਕਿਰਪਾ ਨਾਲ ਰੌਣਕ ਪੂਰੀ ਲੱਗੀ ਆ। ਸਹੀ ਆ ਜੀ। ਹੈਪੀ ਦੀ ਗੱਡੀ ਥੋੜੀ ਜੀ ਗਲਤ ਚੱਲ ਗਈ ਆ। ਸਹੀ ਆ, ਟ੍ਰੇਨ ਹੈਪੀ ਦੀ ਗਲਤ ਹੋ ਗਈ ਆ। ਤੇ ਕੋਈ ਸਾ ਦੇਖ ਸਕਦੇ ਤੁਸੀਂ, ਹਜੇ ਆਪਣੇ ਦੋ ਗਰੁੱਪ ਬਣ ਗਏ ਆ। ਤੇ ਇੱਧਰ ਵੇਖ ਲਓ ਕਿੰਨੇ ਮੁੰਡੇ ਆ, ਬਾਬੇ ਦੀ ਕਿਰਪਾ ਨਾਲ ਵੇਖ ਲਓ। ਸਹੀ ਆ ਜੀ। ਕੋਈ
ਤੂੰ ਤਾਂ ਮਾਰੀ ਜਾਂਦਾ ਉਹਨਾਂ ਦੇ।
ਭੈਣ ਦੀ ਆ, ਬੜਾ ਸਕੀਮੀ ਭਾਜੀ ਓਏ। ਆਇਆ ਨਾਲ ਨਾਲ ਆਇਆ ਵਿਚਾਲੇ ਤੁਰਿਆ।
ਯਾਰ ਤੇ ਸਿੱਧਾ ਹੀ ਚੱਲ ਗਿਆ ਇੱਥੋਂ ਐ ਨੂੰ।
ਆਪ ਇੱਦਾਂ ਕਰਨਾ
ਬੁਗਲਾ ਖਣੀ ਘੋੜਾ ਹੋ ਗਿਆ ਵਾ।
ਨਾਲ ਹੀ ਆ ਨਾ ਉਹ ਪਰਾਂ ਜਾ ਮਾਲੀ।
ਬੁਗਲੇ ਜੇ ਆਇਆ ਤੁਰਿਆ ਸਾਡੇ ਨਾਲ ਆਇਆ। ਉਹ ਵਿੱਚ ਜਾਂਦੀ ਆਵਾਜ਼ ਸ਼ਦਾਈਓ। ਅਸੀਂ ਫੇ ਕਹਿ ਵੀ ਦੇਣਾ, ਹੈਪੀ ਕਹਿੰਦਾ ਸੀ ਇਦਾਂ।
ਚੱਲ ਚੱਲ, ਹੋ ਗਿਆ ਹੈਪੀ ਚਾਰ, ਪੀ ਲੈ ਪਾਣੀ।
ਉਹ ਪਾਣੀ ਪੀ ਆਇਓ।
ਭਾਈ ਪਾਣੀ ਪੀ ਲਈਏ।
ਚਾਰ ਹੋ ਗਏ, ਕਿੱਥੇ ਹੋ ਗਏ? ਲਾਲੇ ਉਹਨਾਂ ਦਾ ਪਹਿਲਾ ਸੈੱਟ। ਚਲੋ ਵਿੱਚ ਇੱਧਰ ਸਰ।
ਪਹਿਲਾ ਸੈੱਟ ਤਾਂ ਆਪਾਂ ਆਪਣਾ ਹੀ ਲੱਗਦਾ। ਬੱਲੇ ਭਾਜੀ, ਆਹ ਕਿਹੜੇ ਭੰਬੂ ਪਤਾ ਨਹੀਂ ਪਾਤਾ ਮੈਂ ਵਿੱਚ ਲਾਈ। ਇੱਥੋਂ ਆ ਕੇ ਪਤਾ ਨਹੀਂ ਕੀ ਕਰ ਦਿੰਦੇ ਭਾਜੀ। ਇੱਥੋਂ ਆ ਕੇ ਪਤਾ ਨਹੀਂ ਆਖਾ ਪਤਾ ਕੀ ਬਣਦਾ। ਇੱਥੋਂ ਨੇ ਫੁੱਦੂ ਬਣਾਏ ਨੇ। ਉਧਰ ਲੈ ਜਾ, ਉਧਰ ਲੈ ਜਾ, ਉਧਰ ਭਾਜਾ ਭਾਜਾ ਭਾਜਾ। ਯਾਰ ਵਿੱਚ ਗਾਣੇ ਦੀ ਆਵਾਜ਼ ਆਈ ਜਾਂਦੀ ਆ।
ਆ ਵੇਖੋ ਜੀ, ਐਂਡਲਾ ਸੈੱਟ ਆ ਵਾਲੇ ਸੈੱਟ ਦਾ, ਅੱਜ ਜੋਤੇ ਦਾ ਸੈੱਟ ਚੱਲਣ ਦਿਆ ਵਾ।
ਬੋਲੀ ਜਾ, ਬੋਲੀ ਜਾ, ਚੁੱਪ ਨਹੀਂ ਕਰਨਾ, ਬੋਲੀ ਜਾ।
ਅਮਨ ਭਾਈ ਕਹਿੰਦੇ ਬੋਲੀ ਆ, ਹੁਣ ਮੂੰਹ ਮੇਰਾ ਵੀ ਥੱਕਦਾ ਵਾ।
ਅਨਮੋਲ ਯਾਰ, ਉਹ ਬੋਲ ਯਾਰ ਅਨਮੋਲ, ਜੋਤੇ ਹੁਣਾਂ ਦੀ ਵੀਡੀਓ ਬਣਾ ਦੇ ਅੱਜ, ਕਹਿੰਦੇ ਕੰਮ ਨੂੰ।
ਇਹ ਕਹਿੰਦੇ ਅੱਜ ਜੋਤੇ ਹੁਣਾਂ ਦੀ ਵੀਡੀਓ ਬਣਨੀ ਆ।
ਕੋਈ ਸਾਹਿਬ ਹੋਇਆ ਦੁਆਲੇ।
ਇਹ ਕੋਚ ਸਾਹਿਬ ਕਹਿੰਦੇ ਅੱਜ ਤਸੱਲੀਆਂ ਕਰਾ ਕੇ ਛੱਡਣੀਆਂ ਵਾ।
ਕੋਈ ਸਾਹਿਬ ਅਨਮੋਲ ਨੂੰ ਵੀ ਲਵਾਇਆ ਕਰੋ, ਸੈੱਟ ਹੋ ਜਾਦੇ।
ਹਾਂ, ਕਿ ਅਨਮੋਲ ਦਾ ਕੱਢਦੇ ਆ ਹੁਣ।
ਨਾ ਭਾਈ, ਅੱਗੇ ਨਿਕਲਿਆ ਹੋਇਆ ਮੇਰਾ।
ਕੀ?
ਚਲ ਬਸ ਕੀ ਬੈਠ ਵਾਲਾ ਹੋ ਗਿਆ ਸੈੱਟ ਸਟਾਰਟ। ਨਾਲ ਨਾਲ ਤੁਰਿਆ ਜਾਈਂ ਬੰਦਾ।
ਲਓ ਜੀ, ਬੈਠਕ ਵਾਲਾ ਹੋ ਗਿਆ ਸੈੱਟ ਸਟਾਰਟ ਹੋ ਜਾਂਦਾ ਲਾਲਾ।
ਤੁਰਿਆ ਜਾ, ਚੁੱਪ ਨਹੀਂ ਹੋਣਾ ਚਾਹੀਦਾ ਤੂੰ, ਠੀਕ ਆ?
ਬੈਠਕ ਵਾਲਾ ਸੈੱਟ ਹੋ ਗਿਆ ਸਟਾਰਟ, ਦਿਖ ਜਾਂਦਾ।
ਆਹ ਦੇਖੋ ਜੀ, ਬੈਠਕ ਵਾਲਾ ਸੈੱਟ ਹੋ ਗਿਆ ਸਟਾਰਟ।
ਕਿੱਦਾਂ ਭੱਜੇ ਆਉਂਦੇ ਜਵਾਨ ਆਪਣੇ।
ਝੋਟਾ ਨਹੀਂ ਮਿਹਨਤ ਲਾਉਂਦਾ ਮਗਰੇ ਆਊ ਕਿੰਨੇ ਭਾਜੀ ਤੇਰੇ।
ਤੇ ਅਮਨ ਦੇਖ ਲਓ ਕਿੱਦਾਂ ਐਨ ਭੱਜਾ ਹੀ ਜਾਂਦਾ ਤੇ ਉਹ ਲਾਲਾ ਚਲ ਗਿਆ, ਪਹਿਲੇ ਨੰਬਰ ਤੇ ਜਾਂਦਾ। ਇੱਧਰ ਕਮੀਜ਼ ਲੱਥ ਗਈ ਆ, ਆ ਡਾਕਟਰ ਚਲ ਗਿਆ ਜੇ, ਇਹ ਆ ਚਲ ਗਿਆ ਜੇ। ਓਹੋ।
ਜੋਤੇ ਬੋਲੀ ਜਾ, ਬੋਲੀ ਜਾ ਪੁੱਤ, ਕੁਛ ਨਹੀਂ ਹੁੰਦਾ।
ਮੈਂ ਜਾਂਦੇ ਰੋਜ਼ ਹੋਇਆ ਹੁਣ।
ਆਹ ਵਾ ਬਿੱਲਾ ਭਾਈ। ਆਹ ਦੇਖ ਲਓ ਜੀ ਕਿੱਦਾਂ ਮੁੰਡੇ ਮਿਹਨਤ ਲਾਉਂਦੇ ਆ, ਆਉਂਦੇ ਰਹਿੰਦੇ ਰੋਜ਼ ਹੀ ਗਰਾਊਂਡ 'ਚ, ਵਧੀਆ ਲਾਉਂਦੇ ਮਿਹਨਤ। ਐ ਥੋੜੀ ਗੁਬਾਰਾ ਰੱਖੀ ਚੱਲ ਯਾਰ।
ਆ ਮੰਗਲਾ ਵਾਸੀਆਂ ਮਾਰੀਆਂ ਨੇ ਇੱਧਰ।
ਆਜਾ। ਲਓ ਜੀ, ਕਿਉਂ ਬੋਕਦੇ ਕਿ ਨਹੀਂ ਗੱਭਰੂ? ਸਾਡੇ ਛੋਟੇ ਵਲੌਗਰ ਸੰਗਦੇ ਆ ਥੋੜਾ ਜਿਹਾ ਗੱਲ ਕਰਨ ਤੋਂ। ਅੱਜ ਆਪਾਂ ਮਿਹਨਤ ਲਾਉਣੀ ਸੀਗੀ, ਵਾਹਵਾ ਦਿਨਾਂ ਬਾਅਦ ਸੱਟ ਲੱਗੀ ਸੀ। ਆਹ ਭੰਬੀਰੀ ਸਾਡੀ ਬਣਾਉਂਦੀ ਸੀ ਵਲੌਗ, ਜਾਂਦੀ ਕਿ ਨਹੀਂ ਭੱਜੀ? ਸ਼ਾਬਾਸ਼, ਚੱਲ ਚੱਲ ਪੁੱਤ, ਲੱਗਦਾ ਪਤਾ, ਲੱਗਦਾ ਪਤਾ। ਤੇਰਾ ਪਝੱਤਰਵਾਂ ਦਿਨ ਆ? ਹੂੰ, ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼, ਚੱਲ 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 ਝੋਟਿਆ, ਸ਼ਾਬਾਸ਼ ਮੰਗਲ, ਸ਼ਾਬਾਸ਼, ਚੱਲ ਚੱਲ ਮੇਰਾ ਭਰਾ, ਸ਼ਾਬਾਸ਼, Good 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 good. ਸਾਡੇ ਪਝੱਤਰ ਦਿਨ ਪੂਰੇ ਹੋਏ ਸੀਗੇ ਤੇ ਕੋਈ ਸਾਹਿਬ ਵੱਲੋਂ ਛੱਡਿਆ ਗਿਆ ਸੀ ਅੱਜ ਭਗਾਨਾ। ਵੇਖ ਸਕਦੇ ਤੁਸੀਂ, ਉਹ ਹੀ ਜਾਂਦਾ ਈ ਉਹ ਕੋਈ ਸਾਹਿਬ, ਵੇਖ ਲਓ ਲੋਕਾਂ ਨੇ ਕਿੰਨੀ ਖੁਸ਼ੀ ਮਨਾਈ ਅੱਜ। ਸਹੀ ਆ ਜੀ, ਭਗਾਨੇ ਖੁਸ਼ ਆ ਜੀ, ਪੂਰੇ ਭਗਾਨੇ ਛੱਡੇ ਗਏ ਆ।
ਹਾਂਜੀ ਹਾਂਜੀ, ਨਾਲ ਵਾਲਿਆਂ ਦੇ ਦੇਖ ਲਓ ਕਿੰਨੇ ਖੁਸ਼ ਆ ਲੋਕੀ।
ਦੋ ਦਿਨ ਲਗਾਤਾਰ ਆਉਣ ਦੀ ਖੁਸ਼ੀ 'ਚ ਭਗਾਨੇ ਹੈਪੀ ਦੇ। ਲਓ ਜੀ, ਪਝੱਤਰ ਦਿਨ ਸਾਡੇ ਪੂਰੇ ਹੋ ਗਏ ਤੇ ਸਪੈਸ਼ਲੀ ਇਹ ਭਗਾਨੇ ਉਡਾਏ ਗਏ ਅੱਜ। ਬੜਾ ਭਾਜੀ ਲੋਕੀ ਖੁਸ਼ ਆ ਸਾਡੇ ਮਿਹਨਤ ਤੋਂ। ਲਓ ਜੀ, ਦੇਖ ਸਕਦੇ ਤੁਸੀਂ, ਸਵਾਦ ਵਾਲਾ ਕੰਮ ਹੀ ਹੋ ਗਿਆ ਤਾਂ। ਸਹੀ ਆ ਜੀ, ਬੜੀ ਖੁਸ਼ੀ ਹੋਈ ਹੈ ਜੀ। ਇੰਨਾ ਮਾਣ ਤਾਣ ਜੀ ਕਦੇ ਸੋਚਿਆ ਨਹੀਂ ਸਾਨੂੰ ਇੰਨਾ ਮਾਣ ਤਾਣ ਮਿਲੂਗਾ ਜੀ। ਲਓ ਜੀ, ਬਹੁਤ ਬਹੁਤ ਧੰਨਵਾਦ ਜੀ ਜਿਨ੍ਹਾਂ ਨੇ ਭਗਾਨੇ ਉਡਾਏ ਜੀ ਸਾਡੇ ਲਈ। ਦੇ ਸਕਦੇ ਤੁਸੀਂ।
ਓ ਜੀ ਹਾਂ, ਕਿੰਨਾ ਭਾਰ ਘਟ ਗਿਆ ਪੁੱਤ?
ਠੀਕ ਆ। ਕਿਲੋ।
ਕਿਲੋ ਨਹੀਂ, ਆਹ ਕਹਿੰਦਾ ਕਿਲੋ ਭਾਰ ਘਟਿਆ ਈ ਵੇਖ ਲਾ।
ਸੱਚ ਦਸ ਕਿਲੋ।
ਕਿਲੋ ਆ ਸ- ਲਾਲੇ ਕਹਿੰਦਾ ਮੈਂ ਕਿੰਨਾ ਭਾਰ ਘਟਿਆ, ਕਹਿੰਦਾ ਕਿਲੋ। ਮਾਮਾ ਦੇ ਪਹਿਲੇ ਵਲੌਗ ਚੈੱਕ ਕਰੋ ਤੇ ਹੁਣ ਵਾਲੇ ਚੈੱਕ ਕਰੋ, ਵੇਖ ਲਓ ਇਹ ਲਗਾ।
ਸਾਲਿਆ ਰੋਜ਼ ਲੀਟਰ ਇੱਕ ਬਸ਼ਰਦਾ ਹੀ ਪੀਣਾ ਵਾ ਤੇ ਤੇਰਾ ਕਿੱਥੋਂ?
ਤਾਂ ਹਜੇ ਤੇਰਾ ਕਿਲੋ ਹੀ ਭਾਰ ਘਟਿਆ ਵਾ। ਲਓ ਜੀ, ਇਹ ਬਹੁਤ ਛਾਂਟਿਆ ਗਿਆ ਮੁੰਡਾ ਇਹ ਵੀ। ਆਹ ਵੇਖ ਲਓ ਜੀ ਮਸਲ ਮੁੰਡਿਆਂ ਦੇ ਪਾਉਂਦੇ ਕਿ ਨਹੀਂ ਬਾਕੀਆਂ। ਦੇਖੋ ਜੀ। ਹੋਰ ਸਹਿਜ ਜੀ ਫੇਰ ਕਿੱਦਾਂ?
ਵਧੀਆ।
ਵਧੀਆ ਹਨਾ? ਕੈਂਪ ਚੱਲਣਾ ਚਾਹੀਦਾ ਅੱਗੇ ਵੀ।
ਚੱਲਣਾ ਚਾਹੀਦਾ।
ਕਿੰਨਾ ਚਿਰ ਚਲਾਈਏ ਹੋਰ?
ਵਾਹਵਾ ਚਿਰ ਚਲਾ।
ਵਾਹਵਾ ਚਿਰ ਚਲਾਈਏ। ਠੀਕ ਆ। ਹੈਪੀ ਕਹਿੰਦਾ ਸਹਿਜ ਨੂੰ ਕੱਢੋ ਕੈਂਪ ਚੋਂ, ਗੰਦ ਪਾਇਆ ਇਹਨੇ। ਕਿਹਨੂੰ ਕੱਢਣਾ?
ਸੱਚੀ ਜ਼ਹਿਰ
ਤੇ- ਤੈਨੂੰ ਕੱਢਣਾ ਕਿਹਨੂੰ ਹੈ?
ਇਹਨੂੰ ਕੱਢ ਦੇ।
ਬੋਲਦਾ ਨੇਗਾ।
ਬ੍ਰਹਮਦੇਵ ਚੱਲਣ ਲੱਗੇ ਆ।
ਪੈਰ ਨਹੀਂ ਭਾਈ ਦੇ ਭਾਈ।
ਤੇ ਮੁੰਡਿਆਂ ਨੂੰ ਬਦਾਮ ਵੀ ਦਿੱਤੇ ਜਾ ਰਹੇ ਆ।
ਉਹ ਪਰੇ ਹੋ ਜਾਓ ਸਾਰੇ।
ਮੁੰਡਿਆਂ ਨੂੰ ਬਦਾਮ ਵੀ ਦਿੱਤੇ ਜਾ ਰਹੇ ਆ।
ਅੱਜ ਕਿੰਨਵਾਂ ਦਿਨ ਆ ਤੁਹਾਡਾ?
ਪਚੱਤਰ ਡੇ।
ਪਚੱਤਰ ਹਾਰਡ ਡੇ ਜੀ ਹੈ, ਹਾਰਡ challenge ਕਹਿ ਪਚੱਤਰ
ਪੰਜਾਬੀ ਚ ਗੱਲ ਕਰ ਸਾਡੀ।
Hard day.
Hard challenge
ਪੜ੍ਹਦੇ
Hard challenge.
ਹੋ ਗਿਆ ਪੂਰਾ ਅੱਜ।
ਹਾਂਜੀ।
ਪੜ੍ਹਦੇ ਸਕੂਲੇ ਪੰਜਾਬੀ ਆ।
ਸੂਰੇ ਕਿੰਨੇ ਦਿਨ ਹੋਏ ਆ?
ਮੇਰੇ ਹਜੇ ਨਹੀਂ, ਹਜੇ ਥੋੜੇ ਹੋਏ, ਥੋੜੇ ਛੁੱਟੀਆਂ ਛੁੱਟੀਆਂ ਏ ਥੋੜੀਆਂ।
ਹੈ ਥੋੜੇ ਕਿਉਂ ਹੋਏ ਆ? ਹੈ ਬੁਗਲੇ ਦੇ ਹੋ ਗਏ ਪਚੱਤਰ ਦਿਨ ਪੂਰੇ? ਬੁਗਲੇ ਹੋਏ
ਮੇਰੇ ਪਝੱਤਰ ਤੋਂ ਜ਼ਿਆਦੇ ਆ।
ਜਿਆਦੇ ਆ ਤੇਰੇ?
ਆਪਣੇ ਹੈਪੀ ਜ਼ਿਆਦੇ ਹੋਏ ਆ।
ਲੈ ਕਿਆ ਬਾਤ ਆ।
ਮੇਰੇ ਵਾਹ।
ਆਹ ਗੇਲੇ ਭਾਜੀ ਵੱਲ ਮਾਰ ਕੈਮਰਾ ਆ ਭਾਜੀ ਦੇ
ਸਾਡੇ ਸਭ ਤੋਂ ਦੋਵਾਂ ਦੇ ਜ਼ਿਆਦੇ ਆ, ਮੇਰੇ ਤੇ ਹੈਪੀ ਦੇ ਦਿਨ।
ਇਹ ਤੇ ਹੈਪੀ ਦੇ ਜਿਆਦੇ ਦਿਨ ਵਾ ਇਹਨਾਂ ਦੇ। ਕੋਈ ਸਾਹਿਬ ਲੈ ਕੇ ਜਾ ਕੈਮਰਾ, ਕੋਈ ਸਾਹਿਬ ਦੱਸਣਗੇ ਗੇਲੇ ਭਾਜੀ ਦੇ ਤੇ ਹੈਪੀ ਦੇ ਕਿੰਨੇ ਦਿਨ ਆ।
ਮੇਰੇ ਵੱਲ ਘੁਮਾ ਦੇ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਕੋਈ ਸਾਹਿਬ ਦੱਸੋ।
ਹੈਪੀ ਦੇ ਦੋ ਦਿਨ ਹੈ, ਗੇਲੇ ਦੇ ਤਿੰਨ ਦਿਨ।
ਇਹ ਕਿਹੜਾ ਪਿੱਛੇ ਲਈ ਪਚੱਤਰ ਦਿਨ ਆ? ਬਾਕੀ ਸਾਰਿਆਂ ਨੇ ਹੋ ਗਏ ਪਚੱਤਰ ਦਿਨ, ਪਚੱਤਰਾਂ ਤੋਂ ਜ਼ਿਆਦੇ ਹੋ ਗਏ ਆ।
ਯਾਰ ਕੀ ਕਰੇ ਉਹ ਵਿਚਾਰਾ, ਝੋਨਾ ਬੀਜਦਾ ਸੀ ਸਾਰੇ ਪਿੰਡ ਦਾ ਹੈਪੀ। ਹਨਾ ਬਗਲਿਆ ਓਏ, ਆ ਬਗਲਿਆ ਦੱਸ
ਪੈਲੀ ਜ਼ਿਆਦੀ ਆ ਭਾਈ ਕੋ।
ਇੱਧਰ ਇੱਧਰ ਮਾਰ ਬੁਗਲੇ ਹਲ।
ਦੱਸ ਉਧਰ
ਹੋਰ ਦਸ ਕੁ ਦਿਨ ਇਹਨਾਂ ਨੂੰ ਵੱਢ- ਵਢਾਉਣਾ ਵਾ ਸਾਰਿਆਂ ਦਾ।
ਵਢਾਉਣਾ ਵੀ ਹੈਪੀ ਹਨਾ।
ਬਣਾਉਣਾ ਵੀ ਆ, ਜ਼ਿੰਮੇਵਾਰੀ ਵਾਲੀ ਆ।
ਜ਼ਿੰਮੇਵਾਰੀ ਵੱਡੀ ਆ।
ਮਸ਼ੀਨਾਂ ਵੀ ਦੋ ਲਈਆਂ ਉਹਨਾਂ ਨੇ।
ਕਿੱਲੇ ਬਹੁਤ ਹੁੰਦੇ ਆ ਵੀ ਭਾਈ ਦੇ।
ਕਿੱਲੇ ਬਹੁਤ ਆਉਂਦੇ ਆ ਹੈਪੀ ਨੂੰ ਕੰਮ।
ਜੇ ਕਿਸੇ ਨੇ ਲੈਣਾ ਹੋਵੇ ਤਾਂ ਸੰਪਰਕ ਕਰੋ ਅਮਨ ਭਾਈ ਨਾਲ।
ਉਹ ਨਹੀਂ ਭਾਜੀ, ਹੈਪੀ ਯਾਰ ਜ਼ਿਮੀਦਾਰ ਬੰਦਾ ਵਾ, ਇਹਨੂੰ ਕੰਮ ਪੈਂਦੇ ਆ। ਪਹਿਲਾਂ ਮੱਝਾਂ ਉਹ ਝੋਟਾ ਕਹਿੰਦੇ ਨੇ, ਮੱਝਾਂ ਚੋਈਆਂ ਜਾਂਦੀਆਂ ਨੇ ਪਹਿਲਾਂ ਹੈ, ਕੰਮ ਬਹੁਤ ਆ ਇਹਨੂੰ।
ਸੰਪਰਕ ਗਿਆ।
ਹੁਣ ਮੱਝ ਨਵੀਂ ਲਿਆਂਦੀ ਆ ਤੇ ਜੇ ਮੇਰੇ ਵੀਰ ਭਰਾ ਨੇ ਕਿਸੇ ਨੇ ਦੁੱਧ ਲਾਉਣਾ ਹੋਵੇ, ਫਰੈਸ਼ ਦੁੱਧ ਮਿਲੂਗਾ। ਸਹੀ ਆ ਜੀ, ਦੁੱਧ ਵਾਧੂ ਆ।
ਨਾ।
ਮੱਝਾਂ ਵੀ ਵੇਚਦੇ ਆ।
ਕਿੰਨੇ ਰੁਪਈਏ ਹੈਪੀ ਭਾਜੀ ਦੁੱਧ
ਉਹ ਤਾਂ ਮੈਂ ਵਪਾਰੀ।
ਪਝੱਤਰ ਹੀ ਪਝੱਤਰ ਹੀ ਦੇ ਦੋ।
ਹੈ?
ਦਿੰਨੇ ਨਹੀਂ ਦੁੱਧ।
ਲੈਣ ਤੇ ਬੜੀ ਜਲਦੀ ਚੱਲ ਜਾਣਾ ਨਾ ਪੈਸੇ, ਇੰਨੇ ਨੂੰ ਹੋ ਗਿਆ ਮਹੀਨਾ ਹੋ ਗਿਆ, ਲਿਆਓ ਕਿੰਨੇ ਰੁਪਈਆਂ ਦੇ ਹਿਸਾਬ ਨਾਲ ਹੈ ਭਾਜੀ?
ਹਾਂ।
ਚੱਲ ਬੱਸ ਕਰ।